ਨੇ ਬਦਨਾਮੀ ਗੁਰੂ ਘਰ ਦੀ ਹੋ ਰਹੀ ਹੈ, ਤੁਹਾਡੀ ਨਹੀਂ ਹੋ ਰਹੀ, ਕਿਸੇ ਹਰਨਾਮ ਸਿੰਘ ਦੀ ਨਹੀਂ ਹੋ ਰਹੀ, ਹਰਮੀਤ ਕਾਲਕਾ ਦੀ ਨਹੀਂ ਹੋ ਰਹੀ, ਕਰਮ ਸਰ ਤੇ ਚੇਅਰਮੈਨ ਚੇਅਰਮੈਨ ਧਰਮ ਪ੍ਰਸਾਦ ਦੀ ਨਹੀਂ ਹੋ ਰਹੀ, ਜਗਦੀਪ ਸਿੰਘ ਕਾਹਲੋਂ ਦੀ ਨਹੀਂ ਹੋ ਰਹੀ, ਮੇਰੀ ਨਹੀਂ ਹੋ ਰਹੀ। ਬਦਨਾਮੀ ਤਖਤ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਦਰ ਹੈ ਉਹਦੀ ਹੋ ਰਹੀ ਹੈ।
ਅਸੀਂ ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਬਾਹਰੋਂ ਜਾ ਕੇ ਭੱਜ ਕੇ ਡੰਡੇ, ਹੌਕੀਆਂ, ਲਾਠੀਆਂ, ਤਲਵਾਰਾਂ ਚੱਕ ਕੇ ਲਾਏ। ਇੱਥੇ ਤੱਕ ਕਿ ਜਿਹੜੇ ਮੈਕ ਲੱਗੇ ਹੋਏ ਸੀ ਉਹਦੇ ਸਟੈਂਡ ਵੀ ਉਖੇੜ ਕੇ ਉਹਨਾਂ ਨੇ ਹਮਲਾ ਕਰਤਾ ਉਹਨਾਂ ਨੇ।
ਹੈੱਡ ਗ੍ਰੰਥੀ ਸਾਹਿਬ ਦਾ ਜਿਹੜਾ ਸਥਾਨ ਹੈ ਉਹ ਬਹੁਤ ਵੱਡਾ ਸਥਾਨ ਹੈ, ਮੈਂ ਸਮਝਦਾ ਪ੍ਰਧਾਨ ਤੋਂ ਉੱਚਾ ਸਥਾਨ ਹੈ ਹੈੱਡ ਗ੍ਰੰਥੀ ਸਾਹਿਬ ਦਾ। ਇਹ ਬਾਬਾ ਬੁੱਢਾ ਸਾਹਿਬ ਦਾ ਸਥਾਨ ਹੈ।
ਤੇ ਮੈਂ ਤਾਂ Delhi ਕਮੇਟੀ ਨੂੰ ਕਹਾਂਗਾ ਵੀ ਤੁਸੀਂ ਇਹ Delhi ਦੇ ਗ੍ਰੰਥੀ ਰੱਖੇ ਨੇ ਕਿ ਗੁੰਡੇ ਪਾਲ ਕੇ ਰੱਖੇ ਨੇ? ਚਲਦੇ ਸਮਾਗਮ ਵਿੱਚ ਇਸ ਨੇ ਵਿਘਨ ਪਾਇਆ, ਉੱਥੇ ਲਾਠੀ ਡੰਡੇ ਚੱਲੇ, ਉੱਥੇ ਜਿਹੜੇ ਮਾਈਕ ਸਾਹਮਣੇ ਹੁੰਦੇ ਨੇ ਉਹ ਚੱਕ ਚੱਕ ਕੇ ਮਾਰੇ। ਜਿਹੜੇ ਗੁਰੂ ਸਾਹਿਬ ਦੇ ਅੱਗੇ ਸ਼ਸਤਰ ਹੁੰਦੇ ਨੇ ਸਜਾਉਂਦੇ ਆ ਆਪਾਂ, ਤਲਵਾਰ, ਤੀਰ, ਗਮਲੇ ਤੱਕ ਵੀ ਚੱਕ ਚੱਕ ਕੇ ਇਹਨਾਂ ਨੇ ਮਾਰੇ। ਇਸ ਦੇ ਹਰਨਾਮ ਸਿੰਘ ਗਿਆਨੀ, ਹਰਨਾਮ ਸਿੰਘ ਖਾਲਸਾ, ਹੈੱਡ ਗ੍ਰੰਥੀ ਸੀਸਗੰਜ ਦੇ ਬੰਦਿਆਂ ਨੇ।
ਉਹ ਬੰਦੇ ਗਿਆਨੀ ਹਰਨਾਮ ਸਿੰਘ ਖਾਲਸਾ ਦੇ ਸੀਗੇ ਜਿਹੜੇ ਉਹਨਾਂ ਨੇ ਬਿਠਾਏ ਹੋਏ ਸੀ। ਦਸ ਬੰਦੇ ਪਹਿਲਾਂ ਬਿਠਾਏ ਹੋਏ ਸੀ, ਦਸ ਬੰਦੇ ਉਹਦੇ ਨਾਲ ਪਿੱਛੇ ਆ ਕੇ ਮੱਥਾ ਟੇਕ ਕੇ ਉਹਦੇ ਨਾਲ ਬੈਠ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਨਾ ਜਿਹੜੇ ਸ਼ਾਰਟ ਨੋਟਿਸ ਤੇ ਆਏ ਆ। ਅੱਜ ਬਹੁਤ ਹੀ ਇੱਕ ਮੰਦਭਾਗੀ ਜਿਹੜੀ ਘਟਨਾ ਪਿਛਲੇ ਦੋ ਤਿੰਨ ਦਿਨ ਤੋਂ ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਉੱਤਰਾਖੰਡ ਕਾਸ਼ੀ ਤੋਂ ਪਿੰਡ ਦੁਰਗਾਪੁਰ, ਉੱਥੇ ਦੀ ਜਿਹੜੀ ਸਾਰੀ ਸੰਗਤ ਹੈ, ਉੱਥੇ ਦੀ ਸਾਰੇ ਜਿਹੜੇ ਪਿੰਡ ਦੇ ਲੋਕ ਨੇ ਉਹ ਅੱਜ ਦਾਸ ਕੋਲ ਆਏ ਹੈ। ਪਿਛਲੇ ਦੋ ਤਿੰਨ ਦਿਨ ਤੋਂ ਮੇਰੇ ਨਾਲ ਇਹਨਾਂ ਦੀ ਗੱਲਬਾਤ ਚੱਲ ਰਹੀ ਸੀ। ਇਹ ਬਹੁਤ ਹੀ ਦੁਖੀ ਹੈ, ਬਹੁਤ ਹੀ ਪਰੇਸ਼ਾਨ ਨੇ ਔਰ ਇਹਨਾਂ ਦੇ ਹਿਰਦੇ ਜਿਹੜੇ ਬੜੇ ਵਲੂੰਧਰੇ ਗਏ ਹੈ, ਕਿਉਂਕਿ ਪਿਛਲੇ ਸੱਤਰ ਤੇ ਪਝੱਤਰ ਸਾਲਾਂ ਤੋਂ ਇਹ ਉੱਥੇ ਬਕਾਇਦਾ ਹਰ ਸਾਲ ਹੋਲਾ ਮਹੱਲਾ ਬੜੇ ਜ਼ੋਰ ਸ਼ੋਰ ਦੇ ਨਾਲ ਮਨਾਉਂਦੇ ਆਏ ਹੈ। ਇਸ ਵਾਰ ਵੀ ਇਹਨਾਂ ਨੇ ਮਨਾਉਂਦੀ ਮਨਾਇਆ, ਲੇਕਿਨ ਉਹਦੇ ਵਿੱਚ ਖਲਲ ਕਿਹਨੇ ਪਾਇਆ? gurudwara ਸੀਸਗੰਜ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਹਰਨਾਮ ਸਿੰਘ ਜੀ ਨੇ ਆਪਣੇ ਗੁੰਡਿਆਂ ਰਾਹੀਂ ਉੱਥੇ ਬਹੁਤ ਕੁਝ ਹੋਇਆ। ਸੰਗਤ ਨੇ ਵੀਡੀਓ ਦੇਖੀ ਹੈ, ਵੀਡੀਓ ਸਾਰੀ ਸੋਸ਼ਲ ਮੀਡੀਆ ਤੇ ਹੈ ਹੀ ਹੈ। ਇਸ ਤੋਂ ਬਾਅਦ ਉੱਥੇ ਦੀ ਜਦ ਸੰਗਤ ਨਾਲ ਮੇਰੀ ਦੁਬਾਰਾ ਗੱਲ ਹੁੰਦੀ ਹੈ ਤਾਂ ਸੰਗਤ ਇੰਨੀ ਦੁਖੀ ਹੈ ਕਿ ਉਹ ਰੋ ਰਹੀ ਹੈ। ਉਹਨਾਂ ਦੇ ਘਰ ਦੇ ਜਿਹੜੇ ਚੂਲੇ ਹੈ ਉਹ ਬੰਦ ਹੈ। ਕਾਹਦੇ ਲਈ? ਉਹਨਾਂ ਦੇ ਦਿਲਾਂ ਦੇ ਵਿੱਚ ਦੁੱਖ ਹੈ ਕਿ ਅਸੀਂ ਹੋਲਾ ਮਹੱਲਾ ਨਹੀਂ ਬਣਾ ਪਾਏ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਰ ਇੱਕ ਗੁਰੂ ਘਰ ਦੇ ਅੰਦਰ ਹੋਲਾ ਮਹੱਲਾ ਬਣਾਇਆ ਜਾ ਰਿਹਾ ਸੀਗਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਬੜੇ ਸ਼ਾਨ ਸ਼ੌਕਤ ਨਾਲ ਮਨਾਇਆ ਜਾ ਰਿਹਾ ਸੀਗਾ, ਪਰ ਜਿਹੜੇ ਇਹਨਾਂ ਦੀ ਰੀਤ ਆ ਸੱਤਰ ਪਝੱਤਰ ਸਾਲਾਂ ਦੀ, ਇਸ ਵਾਰ ਉਹ ਰੀਤ ਟੁੱਟ ਗਈ, ਹੋਲਾ ਮਹੱਲਾ ਨਹੀਂ ਬਣਾਇਆ ਪਿਆ। ਇਸ ਕਰਕੇ ਉੱਥੇ ਪੂਰੀ ਪਿੰਡ ਦੀ ਜਿਹੜੀ ਸੰਗਤ ਆ ਉਹ ਬੜੀ ਦੁਖੀ ਹੈ, ਪਰੇਸ਼ਾਨ ਹੈ। ਉਸ ਦੇ ਬਾਅਦ ਜਦ ਮੇਰੇ ਨਾਲ ਰਾਬਤਾ ਕਾਇਮ ਹੁੰਦਾ, ਆ ਸੰਗਤ ਮੇਰੇ ਕੋਲ ਆਈ ਹੈ। ਮੈਂ ਚਾਹਾਂਗਾ ਕਿ ਜੋ ਕੁਝ ਉੱਥੇ ਹੋਇਆ ਪਹਿਲੇ ਇਹ ਸੰਗਤ ਨਾਲ ਆਪਣੇ ਵਿਚਾਰ ਰੱਖਣਗੇ, ਉਸ ਤੋਂ ਬਾਅਦ ਮੈਂ ਆਪਣੀ ਗੱਲ ਕਰਾਂਗਾ।
ਸਤਿ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨਜੀਤ ਸਿੰਘ ਜੀ, ਗ੍ਰਾਮ ਦੁਰਗਾਪੁਰ, ਉੱਤਰਾਖੰਡ ਤੋਂ। ਦਾਸ ਨੇ ਜੋ ਕੁਛ ਦੇਖਿਆ ਮੈਂ ਉਹੀ ਕਹਾਂਗਾ ਕਿ ਅੱਜ ਪਚੱਤਰ ਸਾਲਾਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਸਾਡੇ ਪਿੰਡ ਵਿੱਚ ਪਹਿਲੀ ਵਾਰੀ ਘਟੀ ਗਈ ਹੈ। ਉਹਦਾ ਕਾਰਨ ਕੌਣ ਹੈਗਾ? ਉਹਦਾ ਕਾਰਨ ਹੈਗਾ ਹਰਨਾਮ ਸਿੰਘ ਖਾਲਸਾ, gurudwara ਸੀਸਗੰਜ ਸਾਹਿਬ ਹੈੱਡ ਗ੍ਰੰਥੀ। ਸਭ ਤੋਂ ਪਹਿਲਾਂ ਜਦੋਂ ਹੋਲੇ ਮਹੱਲੇ ਦੇ ਅਗਲੇ ਦਿਨ ਸਾਡੇ ਪਿੰਡ ਵਿੱਚ ਨਗਰ ਕੀਰਤਨ ਨਿਕਲਦਾ ਹੈ ਤੇ ਸੰਗਤ ਦੇਸ਼ ਵਿਦੇਸ਼ਾਂ ਤੋਂ ਆਉਂਦੀ ਹੈ, ਔਰ ਇੰਨਾ ਮੇਲ ਜਿਹੜਾ ਜੋੜ ਮੇਲਾ ਹੈਗਾ, ਸਮਾਗਮ ਜਿਹੜਾ ਹੁੰਦਾ ਹੈ, ਉਹਦੇ ਵਿੱਚ ਬਾਹਰੋਂ ਰਾਗੀ, ਢਾਡੀ, ਕੀਰਤਨੀਏ ਬੜੇ ਦੂਰ ਦੂਰ ਤੋਂ ਆਉਂਦੇ ਨੇ, ਸਾਰੇ ਹਾਜ਼ਰੀ ਭਰਦੇ ਨੇ। ਐਤਕੀ ਵੀ ਆਏ ਨੇ, ਹੁਣ ਤੱਕ ਕੱਲ੍ਹ ਤੱਕ ਆਉਂਦੇ ਰਹੇ ਨੇ। ਪਰ ਇਹਨਾਂ ਨੇ ਕੀ ਕੀਤਾ, ਵਾਦ ਵਿਵਾਦ ਦੇ ਚੱਕਰ ਵਿੱਚ ਇਹਨਾਂ ਨੇ ਪਹਿਲਾਂ ਤੋਂ ਨਗਰ ਕੀਰਤਨ ਸਾਨੂੰ ਕੱਢਣ ਤੋਂ ਮਨਾ ਕਰਤਾ ਵੀ ਬਾਬਾ ਜੀ ਦੀ ਸਵਾਰੀ ਜਿਹੜਾ ਚੱਕੇਗਾ ਉਹ ਹਰਨਾਮ ਸਿੰਘ ਖਾਲਸਾ ਚੱਕੇਗਾ। ਤੇ ਸੰਗਤਾਂ ਦਾ ਵਿਰੋਧ ਸੀਗਾ ਕਿ ਸ- ਹਰਨਾਮ ਸਿੰਘ ਖਾਲਸਾ ਮਹਾਰਾਜ ਦੀ ਸਵਾਰੀ ਨਹੀਂ ਚੱਕੇਗਾ, ਕਿਉਂਕਿ ਜਿਹੜਾ ਹੈੱਡ ਗ੍ਰੰਥੀ ਅਸੀਂ ਰੱਖਿਆ ਹੈ ਗੁਰਦੁਆਰੇ ਦਾ, ਉਹ ਕਾਹਦੇ ਵਾਸਤੇ ਰੱਖਿਆ ਹੈ? ਉਹਨੂੰ ਮਹਾਰਾਜ ਹੱਕ ਹੈਗਾ ਪੂਰਾ ਕਿ ਮਹਾਰਾਜ ਦੀ ਸਵਾਰੀ ਚੱਕ ਕੇ ਬਾਹਰ ਪਾਲਕੀ ਤੱਕ ਲੈ ਜਾਣਾ ਤੇ ਉੱਥੋਂ ਲੈ ਕੇ ਆਉਣਾ ਗੁਰਦੁਆਰਾ ਸਾਹਿਬ ਤੱਕ। ਉਹ ਹੈੱਡ ਗ੍ਰੰਥੀ ਦਾ, ਜੇ ਅਸੀਂ ਕਹਾਂਗੇ ਜੇ ਹੈੱਡ ਗ੍ਰੰਥੀ ਹੈਗਾ ਸੀਸਗੰਜ ਸਾਹਿਬ ਦਾ ਤੇ ਇਹਨੂੰ ਇੱਥੇ ਦਾ ਹੱਕ ਹੈਗਾ, ਸਾਡੇ ਪਿੰਡ ਦਾ ਜਿਹੜਾ ਗ੍ਰੰਥੀ ਹੈਗਾ ਉਹਨੂੰ ਉੱਥੇ ਦਾ ਹੱਕ ਹੈਗਾ। ਤੋ ਪਿੰਡ ਵਾਲਿਆਂ ਨੇ, ਸਾਰੀ ਸੰਗਤ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਸਵਾਰੀ ਹੈਗੀ ਉਹ ਸਿਰਫ ਹੈੱਡ ਗ੍ਰੰਥੀ ਚੱਕੇਗਾ, ਉਸ ਤੋਂ ਬਾਅਦ ਨਗਰ ਕੀਰਤਨ ਅਸੀਂ ਆਰੰਭ ਕਰਾਂਗੇ। ਚਲੋ ਜੋ ਵੀ ਹੋਇਆ, ਨਗਰ ਕੀਰਤਨ ਦੇ ਵਿੱਚ ਗ੍ਰੰਥੀ ਸਾਹਿਬ ਨੂੰ ਅਸੀਂ ਸਵਾਰੀ ਚਕਵਾਈ। ਹਾਂਜੀ, ਸਵਾਰੀ ਚਕਵਾ ਕੇ ਨਗਰ ਕੀਰਤਨ ਜਦ ਵਾਪਸ ਆ ਗਿਆ, ਉਸ ਤੋਂ ਬਾਅਦ ਤਿੰਨ ਦਿਨ ਸਮਾਗਮ ਹੁੰਦਾ ਹੈ ਸਾਡੇ ਪਿੰਡ ਦਾ। ਅਗਲੇ ਦਿਨ ਉਹਨਾਂ ਨੇ ਪਲਾਨਿੰਗ ਬਣਾਈ ਕਿ ਅਸੀਂ ਇਹਨਾਂ ਨੂੰ ਨ- ਜਿਹੜਾ ਸਮਾਗਮ ਹੈ ਉਹ ਕਰਨ ਨਹੀਂ ਦੇਵਾਂਗੇ। ਤੇ ਇਹਨਾਂ ਨੇ ਜਿਹੜਾ ਕੀ ਕੀਤਾ, ਅਗਲੇ ਦਿਨ ਇਹਨਾਂ ਨੇ ਪੂਰੀ ਪਲਾਨਿੰਗ ਬਣਾਈ, ਘੱਟ ਤੋਂ ਘੱਟ ਵੀਹ ਬੰਦੇ ਇਹਨਾਂ ਨੇ ਇਕੱਠੇ ਕੀਤੇ ਜਿਹੜੇ ਡੰਡੇ, ਤਲਵਾਰਾਂ, ਹੌਕੀਆਂ ਲੈ ਕੇ ਜਿਹੜੇ ਗੁਰਦੁਆਰਾ ਸਾਹਿਬ ਦੇ ਨਾਲ ਪਿਛਲੀ ਗਲੀ ਹੈਗੀ ਉਹਦੇ ਵਿੱਚ ਰੱਖੇ ਹੋਏ ਸੀ। ਔਰ ਮੈਂ ਉੱਥੇ ਮੌਜੂਦ ਸੀਗਾ ਜਿੱਥੇ ਸਟੇਜ ਸੈਕਟਰੀ ਸਾਡਾ ਪ੍ਰਸ਼ਾਸਨ ਦਾ ਬੈਠਾ ਸੀਗਾ। ਉਹ ਬੰਦੇ ਗਿਆਨੀ ਹਰਨਾਮ ਸਿੰਘ ਖਾਲਸਾ ਦੇ ਸੀਗੇ ਜਿਹੜੇ ਉਹਨਾਂ ਨੇ ਬਿਠਾਏ ਹੋਏ ਸੀ। ਦਸ ਬੰਦੇ ਪਹਿਲਾਂ ਬਿਠਾਏ ਹੋਏ ਸੀ, ਦਸ ਬੰਦੇ ਉਹਦੇ ਨਾਲ ਪਿੱਛੇ ਆ ਕੇ ਮੱਥਾ ਟੇਕ ਕੇ ਉਹਦੇ ਨਾਲ ਬੈਠ ਗਏ ਨੇ। ਜਿਸ ਚੀਜ਼ ਦਾ ਵਿਰੋਧ ਹੋ ਰਿਹਾ ਸੀ ਵੀ ਹਰਨਾਮ ਸਿੰਘ ਖਾਲਸਾ ਨੂੰ ਅਸੀਂ ਸਟੇਜ ਤੇ ਨਹੀਂ ਬੈਠਣ ਦੇਵਾਂਗੇ, ਉਹ ਆ ਕੇ ਜ਼ਬਰਦਸਤੀ ਬੈਠ ਗਿਆ। ਉਸ ਤੋਂ ਬਾਅਦ ਸਾਡੇ ਪਿੰਡ ਦਾ ਜਿਹੜਾ ਪ੍ਰਧਾਨ ਹੈਗਾ ਭਾਈ ਇੰਦਰਜੀਤ ਸਿੰਘ ਜੀ ਔਰ ਅਮਨਦੀਪ ਕੌਰ, ਉਹਨਾਂ ਨੇ ਮਨਾ ਕੀਤਾ। ਫਿਰ ਪ੍ਰਸ਼ਾਸਨ ਦਾ ਬੰਦਾ ਜਿਹੜਾ ਸਾਨੂੰ ਦਿੱਤਾ ਸੀ ਉਹਨੇ ਮਨਾ ਕੀਤਾ, ਉਸ ਦੇ ਬਾਵਜੂਦ ਵੀ ਉਹ ਹਟਿਆ ਨਹੀਂ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਪ੍ਰਸ਼ਾਸਨ ਨੂੰ ਬੁਲਾਉਣ ਦੀ, ਉਹਨੂੰ ਬੁਲਾਉਣ ਦਾ ਸਾਨੂੰ ਮੌਕਾ ਨਹੀਂ ਦਿੱਤਾ। ਉਹਦੇ ਬੰਦੇ ਜਿਹੜੇ ਅੱਠ ਦਸ ਨਾਲ ਪਿੱਛੇ ਘੁੰਮ ਕੇ ਆਏ ਸੀ ਮੱਥਾ ਟੇਕ ਕੇ, ਉਹਨਾਂ ਨੇ ਅੱਗੇ ਆ ਕੇ ਨਾ ਦੀਵਾਰ ਬਣ ਕੇ ਖੜ੍ਹੇ ਹੋ ਗਏ ਵੀ ਅਸੀਂ ਉਹਨੂੰ ਉੱਠਣ ਨਹੀਂ ਦੇਵਾਂਗੇ, ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ। ਉਹਨੂੰ ਉੱਠਣ ਨਹੀਂ ਦਿੱਤਾ। ਉਸ ਤੋਂ ਬਾਅਦ ਜਦੋਂ ਅਸੀਂ ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਬਾਹਰੋਂ ਜਾ ਕੇ ਭੱਜ ਕੇ ਡੰਡੇ, ਹੌਕੀਆਂ, ਲਾਠੀਆਂ, ਤਲਵਾਰਾਂ ਚੱਕ ਕੇ ਲਾਏ। ਇੱਥੇ ਤੱਕ ਕਿ ਜਿਹੜੇ ਮੈਕ ਲੱਗੇ ਹੋਏ ਸੀ ਉਹਦੇ ਸਟੈਂਡ ਵੀ ਉਖੇੜ ਕੇ ਉਹਨਾਂ ਨੇ ਹਮਲਾ ਕਰਤਾ। ਉਹਨਾਂ ਨੇ ਉਹਨਾਂ ਨੇ ਸੰਗਤ ਨੂੰ ਬਹੁਤ ਮਾਰਿਆ, ਪ ਕਈਆਂ ਦੀ ਪੱਗਾਂ ਲਾਤੀਆਂ ਨੇ। ਪ੍ਰਧਾਨ ਦਾ ਜਿਹੜਾ ਭਰਾ ਸੀਗਾ ਉਹਦਾ ਸਿਰ ਪਾੜਤਾ ਔਰ ਉਹਦੇ ਮੁੰਡੇ ਦਾ ਸਿਰ ਪਾੜਤਾ। ਸਾਡੀ ਜਿਹੜੀ ਮੌਜੂਦਾ ਪ੍ਰਧਾਨ ਹੈਗੀ ਉਹਦੇ ਉੱਤੇ ਵੀ ਹੱਥ ਚੱਕਿਆ ਉਹਨਾਂ ਨੇ, ਅਮਨਦੀਪ ਕੌਰ ਦੇ ਉੱਤੇ, ਉਹਦੇ ਉੱਤੇ ਵੀ ਉਹਨਾਂ ਨੇ ਹੱਥ ਚੱਕਿਆ ਹੈ। ਕੋਈ ਕਸਰ ਨਹੀਂ ਛੱਡੀ ਆਪਣੇ ਵੱਲੋਂ। ਉਹਨਾਂ ਨੇ ਕਸਮ ਖਾਧੀ ਸੀ ਵੀ ਇਹਨਾਂ ਦਾ ਜਿਹੜਾ ਸਮਾਗਮ ਹੈਗਾ ਉਹ ਅਸੀਂ ਹੋਣ ਨਹੀਂ ਦੇਵਾਂਗੇ ਕਿਸੇ ਹਾਲਤ ਵਿੱਚ। ਸੋ ਸੰਗਤ ਨੂੰ ਬੜਾ ਦੁੱਖ ਹੋਇਆ ਇਸ ਚੀਜ਼ ਦਾ। ਅਸੀਂ ਰਿਕੁਐਸਟ ਕਰਦੇ ਹਾਂ ਸਾਰਿਆਂ ਨੂੰ ਕਿ ਇਸ ਦੇ ਇਸ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਸਾਨੂੰ, ਔਰ ਕੁਛ ਸੰਗਤ ਵਾਸਤੇ ਕੁਛ ਤੁਸੀਂ ਕਰੋ ਤੇ ਇਹ ਮਸਲਾ ਹੱਲ ਹੋਵੇ। ਹਾਈ ਕੋਰਟ ਤੋਂ ਆਰਡਰ ਆ ਗਏ ਨੇ ਇਲੈਕਸ਼ਨ ਦੇ ਵੀ, ਔਰ ਮੇਲਾ ਜਿਹੜਾ ਸਾਡਾ ਸਮਾਗਮ ਹੁੰਦਾ ਹੈ ਉਹਨੂੰ ਵੀ ਕੈਂਸਲ ਕਰਵਾਤਾ, ਲੰਗਰ ਤੱਕ ਚਲਾਉਣ ਨਹੀਂ ਦਿੱਤਾ। ਅਸੀਂ ਲੰਗਰ ਚਲਵਾਇਆ ਜਦੋਂ ਅਗਲੇ ਦਿਨ ਤੇ ਇਹਨਾਂ ਨੇ ਫੋਨ ਕਰਤਾ ਐਸ ਡੀ ਐਮ ਸਾਹਿਬ ਨੂੰ ਕਿ ਇੱਥੇ ਤੇ ਲੰਗਰ ਚੱਲ ਰਿਹਾ ਹੈ। ਉੱਥੋਂ ਫੋਨ ਆਇਆ, ਜਦੋਂ ਦੇਖਿਆ ਤਾਂ ਲੰਗਰ ਤੇ ਕਿਸੇ ਦੇ ਘਰ ਵਿੱਚ ਜਿਹਨੇ ਪ੍ਰੇਮੀ ਬਣਾਇਆ ਸੀ, ਪ੍ਰੇਮੀ ਨੇ ਉਹ ਲੰਗਰ ਛਕਾ ਰਹੇ ਸੀ ਆਪਣੇ ਘਰ ਵਿੱਚ। ਇੱਥੇ ਤੱਕ ਲੋਕ ਗਿਰ ਗਏ ਨੇ, ਜਿਹੜੇ ਸਾਡੇ ਗੁਰਦੁਆਰੇ ਦੇ ਜਿਹੜੇ ਹੈਗੇ ਨੇ ਹੈੱਡ ਗ੍ਰੰਥੀ, ਇੱਥੇ ਤੱਕ ਗਿਰ ਗਏ ਨੇ। ਬਾਕੀ ਦੂਜਿਆਂ ਨੂੰ ਅਸੀਂ ਕੀ ਕਹਾਂਗੇ? ਬਾਕੀ ਦੂਜਿਆਂ ਨੂੰ ਅਸੀਂ ਕੁਛ ਨਹੀਂ ਕਹਿ ਸਕਦੇ। ਜਦੋਂ ਕਹਿੰਦੇ ਔਰ ਉਪਦੇਸ਼ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ। ਅਸੀਂ ਹੈੱਡ ਗ੍ਰੰਥੀ ਗੁਰਦੁਆਰੇ ਦੇ, ਔਰ ਉਹ ਵੀ ਇੰਨੀ ਵੱਡੀ ਜਿਹੜੇ ਆਪਣੇ gurudwara ਸੀਸਗੰਜ ਸਾਹਿਬ ਦਾ ਗ੍ਰੰਥੀ ਹੋਵੇ, ਇਹੋ ਜਿਹੇ ਬੰਦੇ ਇਹੋ ਜਿਹਾ ਘਟੀਆ ਕੰਮ ਕਰਨ ਤੇ ਬਾਕੀਆਂ ਨੂੰ ਅਸੀਂ ਕੀ ਕਹਾਂਗੇ? ਸੋ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈਗੀ ਕਿ ਜੋ ਵੀ ਸੰਗਤ ਨਾਲ ਹੋ ਰਿਹਾ ਹੈ ਸਾਰਿਆਂ ਨੇ ਨਿਆਂ ਕਰਨਾ ਇਸ ਚੀਜ਼ ਦਾ, ਔਰ ਸਾਰਿਆਂ ਨੇ ਗੌਰ ਕਰਨਾ ਇਸ ਗੱਲ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਆਪ ਜੀ ਸਾਰਿਆਂ ਨੂੰ ਪਤਾ ਹੈ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ। ਇਹ ਗੱਲ ਮੈਂ ਗਿਆਨੀ ਕੁਛ ਦਿਨ ਪਹਿਲਾਂ ਹਰਨਾਮ ਸਿੰਘ ਖਾਲਸਾ ਦੇ ਨਾਲ ਵੀ ਕੀਤੀ ਸੀ ਕਿ ਭਈ ਤੁਸੀਂ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਅਸਥਾਨ ਤੇ ਬੈਠੇ, ਜੋ ਦੁਨੀਆ ਦਾ ਸਭ ਤੋਂ ਵੱਡਾ ਮਹਾਨ ਅਸਥਾਨ ਹੈ, ਤੇ ਤੁਸੀਂ ਬਹੁਤ ਵੱਡੇ ਗਿਆਨੀ ਹੋ, ਗੁਣੀ ਗਿਆਨੀ ਹੋ, ਤੇ ਤੁਸੀਂ ਸਿਆਣੇ ਬਣੋ ਤੇ ਪਿੰਡ ਵਿੱਚ ਜਿਹੜਾ ਕੰਮ ਚੱਲ ਰਿਹਾ ਉਹਨੂੰ ਸਮਾਪਤ ਕਰੋ, ਇਹ ਝਗੜਾ ਚੱਲ ਰਿਹਾ ਉਸ ਨੂੰ ਖਤਮ ਕਰੋ। ਪਰ ਉਸਨੇ ਕੀ ਕੀਤਾ ਕਿ ਮੇਰੇ ਉੱਤੇ ਵੀ Delhi ਪਟਿਆਲਾ ਹਾਊਸ ਦੇ ਉੱਪਰ ਐਫ ਆਈ ਆਰ ਕਰਵਾ ਦਿੱਤੀ। ਉਸ ਤੋਂ ਪਹਿਲਾਂ ਵੀ ਮੈਂ ਇਹਨੂੰ ਸਮਝਾਇਆ ਤੇ ਮੇਰੇ ਨੂੰ ਧਮਕੀ ਦਿੱਤੀ ਵੀ ਤੈਨੂੰ ਮਰਵਾ ਦੇਵਾਂਗਾ ਮੈਂ। ਤੇ ਹੁਣ ਜਿਹੜਾ ਸਾਡੇ ਪਿੰਡ 'ਚ ਸਮਾਗਮ ਚੱਲ ਰਿਹਾ ਸੀ, ਚਲਦੇ ਸਮਾਗਮ ਵਿੱਚ ਇਸ ਨੇ ਵਿਘਨ ਪਾਇਆ, ਉੱਥੇ ਲਾਠੀ ਡੰਡੇ ਚੱਲੇ, ਉੱਥੇ ਜਿਹੜੇ ਮਾਈਕ ਸਾਹਮਣੇ ਹੁੰਦੇ ਨੇ ਉਹ ਚੱਕ ਚੱਕ ਕੇ ਮਾਰੇ। ਜਿਹੜੇ ਗੁਰੂ ਸਾਹਿਬ ਦੇ ਅੱਗੇ ਸ਼ਸਤਰ ਹੁੰਦੇ ਨੇ ਸਜਾਉਂਦੇ ਹਾਂ ਆਪਾਂ, ਤਲਵਾਰ, ਤੀਰ, ਗਮਲੇ ਤੱਕ ਵੀ ਚੱਕ ਚੱਕ ਕੇ ਇਹਨਾਂ ਨੇ ਮਾਰੇ। ਇਸ ਦੇ ਹਰਨਾਮ ਸਿੰਘ ਗਿਆਨੀ, ਹਰਨਾਮ ਸਿੰਘ ਖਾਲਸਾ, ਹੈਡ ਗ੍ਰੰਥੀ ਸੀਸਗੰਜ ਦੇ ਬੰਦਿਆਂ ਨੇ। ਇਹ ਬੰਦਾ ਅਸੀਂ ਪਹਿਲਾਂ ਵੀ ਸ਼ਿਕਾਇਤ ਕੀਤੀ ਸੀ ਕਿ ਇਸ ਨੇ ਇੱਕ ਲੇਡੀਜ਼ ਨੂੰ ਗਾਲਾਂ ਕੱਢੀਆਂ ਸੀ, ਪਰ Delhi ਕਮੇਟੀ ਨੇ ਉਸ 'ਤੇ ਉਦੋਂ ਕੋਈ ਐਕਸ਼ਨ ਨਹੀਂ ਲਿਆ ਤੇ ਉਹਨਾਂ ਦੇ ਹੋਰ ਇਹ ਸ਼ਹਿ ਆ ਗਈ, ਹੋਰ ਗੁੰਡਾਗਰਦੀ ਵੱਧ ਗਈ ਤੇ ਹੁਣ ਇੰਨਾ ਵੱਡਾ ਕਾਂਡ ਇਸ ਨੇ ਕੀਤਾ ਹੈ। ਤੇ ਮੈਂ ਤਾਂ ਇਹ Delhi ਕਮੇਟੀ ਨੂੰ ਕਹਾਂਗਾ ਵੀ ਤੁਸੀਂ ਇਹ Delhi ਦੇ ਗ੍ਰੰਥੀ ਰੱਖੇ ਨੇ ਕਿ ਗੁੰਡੇ ਪਾਲ ਕੇ ਰੱਖੇ ਨੇ? ਜੇ ਜੀ ਗੁੰਡਾਗਰਦੀ ਉਹਦੀ ਉੱਥੇ ਜੇ ਲੇਡੀਜ਼ ਪ੍ਰਧਾਨ ਹੈ, ਜਿਨ੍ਹਾਂ ਦੇ ਇਹਨਾਂ ਨੇ ਬਾਲਾਂ ਤੱਕ ਚੇਸਟ ਖਿੱਚੇ ਨੇ, ਉਹਨਾਂ ਚੁੰਨੀਆਂ ਤੱਕ ਪਾਟ ਗਈਆਂ ਨੇ, ਲੋਕਾਂ ਦੀ ਪੱਗਾਂ ਤੱਕ ਉਤਰ ਗਈਆਂ ਨੇ। ਇਹਨਾਂ ਨੇ ਉੱਥੇ ਚੱਲਦਾ ਲੰਗਰ ਰੋਕ ਦਿੱਤਾ, ਸਮਾਗਮ ਰੋਕ ਦਿੱਤਾ। ਜਿਹੜੇ ਮਹਿਮਾਨ ਆਏ ਨੇ ਦੂਰੋਂ, ਸੰਗਤ ਆਈ ਹੈ, ਕੱਲ੍ਹ ਉੱਥੇ ਕਿਸੇ ਦੇ ਘਰ ਲੰਗਰ ਬਣਾ ਕੇ ਖਾ ਰਹੇ ਸੀ ਤਾਂ ਇਹਨਾਂ ਨੇ ਫਿਰ ਪੁਲਿਸ ਬੁਲਾ ਲਈ, ਉਹ ਲੰਗਰ ਵੀ ਰੋਕ ਦਿੱਤਾ। ਤੇ ਅਸੀਂ ਮੇਰੀ ਇਹੀ ਬੇਨਤੀ ਹੈ ਸਾਧ ਸੰਗਤ ਨੂੰ, Delhi ਕਮੇਟੀ ਨੂੰ, ਖਾਸ ਕਰਕੇ Harmeet Singh Kalka, ਉਹਨਾਂ ਦੇ ਸਕੱਤਰ ਨੂੰ, ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਪੰਜਾਬ ਨੂੰ, ਜਥੇਦਾਰਾਂ ਨੂੰ ਕਿ ਇਸ ਗ੍ਰੰਥੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਐਕਸ਼ਨ ਲਿੱਤਾ ਜਾਵੇ ਤੇ ਜਿਹੜਾ ਸਾਡੇ ਪਿੰਡ ਦਾ ਮਕਸਦ ਹੈ, ਮਸਲਾ ਹੈ, ਇਸ ਨੂੰ ਸੁਲਝਾਇਆ ਜਾਵੇ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪ ਸਭ ਨੇ ਜਿਹੜੀ ਉੱਥੇ ਦੀ ਸੰਗਤ ਹੈ ਜਦ ਮੇਰੇ ਕੋਲ ਆਈ ਹੈ, ਉਹਨਾਂ ਕੋਲ ਸਾਰਾ ਕੁਝ ਸੁਣ ਹੀ ਲਿਆ ਕਿ ਕਿੰਨੀ ਨਿੰਦਕ ਯੋਗ ਗੱਲ, ਕਿਉਂਕਿ ਇੱਥੇ ਬਦਨਾਮੀ ਸਾਧ ਸੰਗਤ ਜੀ ਗਿਆਨੀ ਹਰਨਾਮ ਸਿੰਘ ਦੀ ਨਹੀਂ ਹੈ, ਬਦਨਾਮੀ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਦੀ ਹੈ। ਉਹ ਦਰ ਜਿੱਥੇ ਹਰ ਇੱਕ ਧਰਮ ਦਾ ਜਿਹੜਾ ਸ਼ਖਸ ਹੈ ਉਹ ਨਤਮਸਤਕ ਹੁੰਦਾ ਹੈ। ਸਵੇਰ ਸ਼ਾਮ ਰਾਤ ਉੱਥੇ ਹਰ ਵੇਲੇ ਰੌਣਕ ਚੱਲਦੀ ਹੈ, ਗੁਰਬਾਣੀ ਪੜ੍ਹੀ ਜਾਂਦੀ ਹੈ, ਸੀਸਗੰਜ ਸਾਹਿਬ ਦੀ ਬਦਨਾਮੀ ਹੋ ਰਹੀ ਹੈ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਦੀ ਬਦਨਾਮੀ ਹੋ ਰਹੀ ਹੈ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਦ ਜਿਵੇਂ ਵੀਰ ਜੀ ਨੇ ਦੱਸਿਆ, ਜਦ ਪਹਿਲਾ ਕਾਰਿਆ ਹੋਇਆ ਸੀਗਾ ਤਾਂ ਵੀ ਮੈਂ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਾਇਮ ਕੀਤਾ ਸੀਗਾ। ਉਹਨਾਂ ਨੂੰ ਕਿਹਾ ਸੀਗਾ ਕਿ ਹੈੱਡ ਗ੍ਰੰਥੀ ਸਾਹਿਬ ਤੇ ਕਾਰਵਾਈ ਕਰੋ, ਇਹ ਨਹੀਂ, ਇਹ ਕੰਮ ਨਹੀਂ ਹੋਣਾ ਚਾਹੀਦਾ, ਇਹ ਬੜਾ ਮਾੜਾ ਕੰਮ ਕੀਤਾ ਹੈੱਡ ਗ੍ਰੰਥੀ ਸਾਹਿਬ ਨੇ, ਬਦਨਾਮੀ ਗੁਰੂ ਘਰ ਦੀ ਹੋ ਰਹੀ ਹੈ, ਤੁਹਾਡੀ ਨਹੀਂ ਹੋ ਰਹੀ, ਕਿਸੇ ਹਰਨਾਮ ਸਿੰਘ ਦੀ ਨਹੀਂ ਹੋ ਰਹੀ, ਹਰਮੀਤ ਕਾਲਕਾ ਦੀ ਨਹੀਂ ਹੋ ਰਹੀ, ਕਰਮਸਰ ਤੇ ਚੇਅਰਮੈਨ ਚੇਅਰਮੈਨ ਧਰਮ ਪ੍ਰਸਾਦ ਦੀ ਨਹੀਂ ਹੋ ਰਹੀ, ਜਗਦੀਪ ਸਿੰਘ ਕਾਹਲੋਂ ਦੀ ਨਹੀਂ ਹੋ ਰਹੀ, ਮੇਰੀ ਨਹੀਂ ਹੋ ਰਹੀ, ਬਦਨਾਮੀ ਤਖਤ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਦਰ ਹੈ ਉਹਦੀ ਹੋ ਰਹੀ ਹੈ। ਪਰ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ, ਜਿਸ ਤੋਂ ਬਾਅਦ ਇਹ ਕਾਰਾ ਵਰਤਿਆ ਗਿਆ। ਦੁਬਾਰਾ ਉੱਥੇ ਹਰਨਾਮ ਸਿੰਘ ਨੇ ਆਪਣੀ ਗੁੰਡਾਗਰਦੀ ਕੀਤੀ, ਸੰਗਤ ਨਾਲ ਮਾਰ ਕੁਟਾਈ ਕੀਤੀ। ਕਿਤੇ ਸ਼ਾਇਦ ਤੇ ਸਿਰਫ ਤੇ ਸਿਰਫ ਇੱਕ ਮੈਂ ਸਮਝਦਾ ਕਿ ਅੱਜ ਇਹਨਾਂ ਨੂੰ ਅਗਰ ਸ਼ੈ ਹੈਗੀ ਆ ਤਾਂ ਸ਼ਾਇਦ Delhi ਕਮੇਟੀ ਦੀ ਹੈਗੀ ਆ, ਤਾਂ ਹੀ ਇੰਨਾ ਵੱਡਾ ਕਾਰ ਉੱਤੇ ਜਾ ਕੇ ਗੁੰਡਾਗਰਦੀ ਕਰ ਰਹੇ ਆ, ਜਿਹੜੀ ਇੱਕ ਹੈੱਡ ਗ੍ਰੰਥੀ ਨੂੰ ਸ਼ੋਭਾ ਨਹੀਂ ਦਿੰਦੀ। ਹੈੱਡ ਗ੍ਰੰਥੀ ਸਾਹਿਬ ਦਾ ਜਿਹੜਾ ਸਥਾਨ ਹੈ ਉਹ ਬਹੁਤ ਵੱਡਾ ਸਥਾਨ ਹੈ, ਮੈਂ ਸਮਝਦਾ ਪ੍ਰਧਾਨ ਤੋਂ ਉੱਚਾ ਸਥਾਨ ਹੈ ਹੈੱਡ ਗ੍ਰੰਥੀ ਸਾਹਿਬ ਦਾ, ਇਹ ਬਾਬਾ ਬੁੱਢਾ ਸਾਹਿਬ ਦਾ ਸਥਾਨ ਹੈ।
ਇਸ ਕਰਕੇ ਮੈਂ ਇਹਦੇ ਵਿੱਚ ਸੰਗਤ ਤੁਹਾਨੂੰ ਦੱਸਾਂਗਾ, ਪਿੰਡ ਵੱਲੋਂ ਇਹ ਐਫ ਆਈ ਆਰ ਵੀ ਕਰਾਈ ਗਈ ਹੈ, ਜਿਹਦੇ ਵਿੱਚ ਹੈੱਡ ਗ੍ਰੰਥੀ ਸਾਹਿਬ ਦਾ ਨਾਮ ਵੀ ਹੈਗਾ, ਹਰਨਾਮ ਸਿੰਘ ਸਭ ਤੋਂ ਪਹਿਲਾ ਨਾਮ। ਐਫ ਆਈ ਆਰ ਨੰਬਰ ਹੈਗੀ ਹੈ ਜ਼ੀਰੋ ਇੱਕ ਸੌ ਸਤਾਰਾਂ, ਅਠਾਈ ਤਰੀਕ ਦੀ ਐਫ ਆਈ ਆਰ ਹੈ। ਮੈਂ ਜਿੱਥੇ ਸਮੁੱਚੀ ਖਾਲਸਾ ਪੰਥ ਨੂੰ ਬੇਨਤੀ ਕਰਨਾ, ਅਪੀਲ ਕਰਨਾ ਕਿ ਇਹ ਅੱਜ ਇਹ ਮੰਗ ਕੀਤੀ ਜਾਏ ਕਿ ਗਿਆਨੀ ਹਰਨਾਮ ਸਿੰਘ ਨੂੰ ਨੌਕਰੀ ਤੋਂ ਕੱਢਿਆ ਜਾਏ, ਬਰਖਾਸਤ ਕੀਤਾ ਜਾਏ। ਉੱਥੇ ਹੀ ਮੈਂ ਇੱਕ ਸਿੱਖ ਹੋਣ ਦੇ ਨਾਤੇ, ਗੁਰੂ ਦਾ ਕੁੱਕਰ ਹੋਣ ਦੇ ਨਾਤੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪੁੱਤਰ ਹੋਣ ਦੇ ਨਾਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ ਤੁਰੰਤ ਇਸ ਤੇ ਕਾਰਵਾਈ ਕਰਦੇ ਹੋਏ ਗਿਆਨੀ ਹਰਨਾਮ ਸਿੰਘ ਜੀ ਨੂੰ ਨੌਕਰੀ ਤੋਂ ਸਸਪੈਂਡ ਕੀਤਾ ਜਾਏ ਔਰ ਉਹਨਾਂ ਨੂੰ ਹੁਕਮ ਸੁਣਾਇਆ ਜਾਏ ਕਿ ਅਕਾਲ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਦਾ ਤੇ ਉਹਨਾਂ ਨੂੰ ਸਜ਼ਾ ਲਾਈ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ।